ਕੋੜੇ ਕੁੜੀਓ ਆਜੋ ਆਪਾਂ ਜਾਗੂ ਵੱਢੀਏ ਇਹ ਬੂਆ ਆਏ ਸਵੇਰੇ ਕਾਦੀ ਜਾਗੂ ਨਾ ਤੁਹਾਨੂੰ ਨਹੀਂ ਪਤਾ ਪੋਟਾ ਕਾ ਸਿਰ ਤੇ ਆਈਆਂ ਪਈਆਂ ਨਹੀਂ ਢਾਈ ਪੋਟਾ ਦਾ ਤੁਮਾਂ ਤਿਸ ਮੰਦ ਲੈ ਹੁਣ ਆਪਾਂ ਲੋਕਾਂ ਨੂੰ ਦੱਸਣਾ ਨਹੀਂ ਵੀ ਪੋਟਾ ਜ਼ਰੂਰ ਪਾਉਣੀਆਂ ਹੁੰਦੀਆਂ ਐਂ ਨਾ ਹੋਵੇ ਕਿ ਨੇ ਘਰੇ ਬੈਠੀਆਂ ਰਹੋ ਅਸੀਂ ਚੁਣਨੀਏ ਸਰਕਾਰ ਖੱਟਣ ਗਿਆ ਸੀ ਮੀਂਹ ਕੀ ਖੱਟ ਲਿਆਂਦਾ ਬਾਰੀ ਵਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦਾ ਪੋਣਾ ਬੋਟਾ ਪਾਣ ਲਈ ਸਭ ਨੇ ਚੇਤਰ ਹੋਣਾ ਕੋਟਾ ਪਾਣ ਲਈ ਮਾਨਸਾ ਜਿਲੀ ਦੀ ਇਹ ਪਹਿਚਾਣ ਆਉ ਕਰੀਏ ਸਾਰੇ ਮਤਦਾਨ